ਕੰਨੀ ਸੁਣਿਆ ਜ਼ਮੀਨ ਅਸਮਾਨ ਦਾ ਫਰਕ ਹੈ। ਗੱਲਾਂ ਤਾਂ ਹਰ ਕੋਈ ਕਰ ਲੈਂਦਾ, ਪਰ ਚੰਗੇ ਕਰਮ ਕੋਈ ਕੋਈ ਕਰਦਾ। ਸਲਾਹਾਂ ਹਰ ਕੋਈ ਦਿੰਦਾ ਹੈ, ਪਰ ਚੰਗੀਆਂ ਚੰਗੇ ਕਰਮ ਕਰਨੇ, ਚੰਗੀਆਂ ਗੱਲਾਂ ਨੂੰ ਗ੍ਰਹਿਣ ਕੋਈ ਕੋਈ ਕਰਦਾ ਹੈ। ਅੱਖੀਂ ਦੇਖਿਆ ਕੰਨੀ ਸੁਣਿਆ ਜ਼ਮੀਨ ਅਸਮਾਨ ਦਾ ਫਰਕ ਹੈ। ਇਹ ਜੋ ਤੁਸੀਂ ਜੰਗਲ ਵਿਸ਼ਾਲ ਬੀਆਬਾਨ ਇਹ ਤਲਾਅ ਦੇਖ ਰਹੇ ਆ ਤੁਸੀਂ, ਇਸ ਤਰ੍ਹਾਂ ਦੇ ਅਨੇਕਾਂ ਹੀ ਤਲਾਅ ਜਿਹੜੇ ਸਤਿਗੁਰ ਪਿਆਰਾ ਸਿੰਘ ਜੀ ਮਹਾਰਾਜ ਵੱਲੋਂ ਜੰਗਲਾਂ 'ਚ ਬਣਾਏ ਗਏ ਆ। ਰਾਸ਼ਨ ਵਾਲੀਆਂ ਖੇੜਾਂ, ਪਾਣੀ ਵਾਲੀਆਂ ਖੇੜਾਂ। ਸੰਗਤ ਨਿਰੰਤਰ ਜਦੋਂ ਡੇਰੇ ਆਉਂਦੀ ਹੈ, ਡੇਰੇ ਵੱਲੋਂ ਰੋਜ਼ਾਨਾ ਜੰਗਲਾਂ ਦੇ ਵਿੱਚ ਸੇਵਾਦਾਰਾਂ ਰਾਸ਼ਨ ਪਾਉਣ ਜਾਂਦੇ, ਅਸੀਂ ਨਾਲ ਰਾਸ਼ਨ ਪਾਉਣ ਜਾਈਦਾ ਜੰਗਲਾਂ 'ਚ। ਭੱਠੀਆਂ ਬਣਾਈਆਂ ਵਾ ਇਹੋ ਜਿਹੀਆਂ ਜੰਗਲਾਂ ਦੇ ਵਿੱਚ, ਉਹ ਭੱਠੀਆਂ ਨੂੰ ਭਰ ਭਰ ਕੇ ਭਰ ਦਿੰਦੇ ਆ ਤੇ ਜਾਨਵਰ ਵੱਢ ਕੱਢ ਕੱਢ ਕੇ ਉਹਨਾਂ ਚੋਂ ਰਾਸ਼ਨ ਖਾਂਦੇ ਆ। ਜਦੋਂ ਪਾਣੀ ਦੀ ਕਿੱਲਤ ਆਉਂਦੀ ਜੇਠ ਹਾੜ੍ਹ ਦੇ ਮਹੀਨੇ ਵਿੱਚ, ਇਹੋ ਜਿਹੇ ਤਲਾਅ ਅਨੇਕਾਂ ਬਣਾਏ ਵੀ ਮਹਾਰਾਜ ਵੱਲੋਂ। ਇਹਨਾਂ ਤਲਾਵਾਂ ਨੂੰ ਟਰੈਕਟਰਾਂ ਨਾਲ, ਟੈਂਕੀਆਂ ਨਾਲ ਤੇ ਛੋਟੇ ਛੋਟੀਆਂ ਖੇਲਾਂ ਵਿੱਚ ਖੇਲਾਂ ਨੂੰ ਸੰਗਤ ਦੇ ਸਹਿਯੋਗ ਨਾਲ ਕੈਨੀਆਂ ਨਾਲ ਭਰਿਆ ਜਾਂਦਾ ਹੈ, ਤਾਂ ਕਿ ਜੋ ਜਿੱਥੇ ਤੱਕ ਹੋ ਸਕੇ ਪਿਆਰੀ ਸਾਧ ਸੰਗਤ ਜੀ ਡੇਰੇ ਵੱਲੋਂ ਗਊਆਂ, ਗਰੀਬਾਂ, ਬੇਜ਼ਬਾਨ ਜੀਵਾਂ ਦੀ ਸੇਵਾ ਜਿਹੜੀ ਕੀਤੀ ਜਾਂਦੀ ਹੈ। ਕੋਈ ਵੀ ਕੋਸ਼ਿਸ਼ ਇਹ ਹੁੰਦੀ ਹੈ, ਬਾਕੀ ਤਾਂ ਪ੍ਰਮਾਤਮਾ ਜਿਨ੍ਹਾਂ ਸ੍ਰਿਸ਼ਟੀ ਦੀ ਰਚਨਾ ਕੀਤੀ ਹੈ, ਕੋਈ ਵੀ ਜੀ ਜਾਨਾ ਉਹਦਾ ਪੱਥਰ ਵਿੱਚ ਵੀ ਕੀੜੇ ਨੂੰ ਦਿੰਦਾ, ਪਰ ਆਪਣਾ ਸਾਰੇ ਇਨਸਾਨ ਆਪਣਾ ਆਪਣਾ ਫਰਜ਼ ਨਿਭਾਉਂਦਾ ਹੈ ਆਪਣੇ ਆਪਣੇ ਤੌਰ 'ਤੇ। ਉਹ ਗੁਰੂ ਮਹਾਰਾਜ ਦੀ ਅਪਾਰ ਕਿਰਪਾ ਸਦਕਾ ਆਪਣੇ ਆਪਣੇ ਤੌਰ 'ਤੇ ਲੰਗਰ ਲਾਉਂਦੇ ਹੈ। ਕੋਈ ਦਵਾਈਆਂ ਦਾ ਲੰਗਰ ਲਾਉਂਦਾ ਹੈ, ਕੋਈ ਪ੍ਰਸ਼ਾਦੇ ਦਾ ਲੰਗਰ ਲਗਾਉਂਦਾ ਹੈ, ਕੋਈ ਬੂਟਿਆਂ ਦਾ ਲਾਉਂਦਾ ਹੈ। ਪਰ ਜਿਹੜਾ ਡੇਰਾ ਧਰਮ ਕਲਾ ਸਥਾਨ ਭਨਿਆਰਾਂ ਵਾਲੀ ਹੈ, ਗਊਆਂ, ਗਰੀਬਾਂ ਤੇ ਬੇਜ਼ਬਾਨ ਜੀਵਾਂ ਲਈ ਜੰਗਲ ਵਿੱਚ ਨਿਰੰਤਰ ਲੰਗਰ ਚੱਲਦੇ ਹੈ। ਇਸ ਡਰ ਦੇ ਇਸ ਦਰ ਦੀ ਕੋਈ ਪਿਛਲੇ ਯੁੱਗਾਂ ਦੀ ਵੀ ਕੋਈ ਮਿਸਾਲ ਨਹੀਂ ਹੈ। ਜਿਹੜੇ ਕੰਮ ਇਸ ਡੇਰੇ ਵੱਲੋਂ ਕੀਤੇ ਗਏ ਆ, ਬੇਜ਼ਬਾਨ ਜੀਵਾਂ ਲਈ ਪਹਿਲ ਦੇ ਆਧਾਰ 'ਤੇ ਸੇਵਾ ਹੈ। ਪਿਆਰੀ ਸਾਧ ਸੰਗਤ ਜੀ, ਨਾ ਕਦੇ ਸੁਣੀ ਸੀ, ਨਾ ਕਦੇ ਦੇਖੀ ਸੀ, ਨਾ ਕਦੇ ਪਹਿਚਾਣੀ ਸੀ ਤੇ ਨਾ ਕਦੇ ਸੋਚਿਆ ਸੀ। ਇਹ ਜਿਹੜੀ ਸੇਵਾ ਹੈ, ਗੱਲਾਂ ਕਰਨੀਆਂ ਸੌਖੀਆਂ, ਪਰ ਸੇਵਾ ਕਰਨੀ ਬੜੀ ਔਖੀ ਆ। ਸੇਵਾ ਉਹੀ ਕਰ ਸਕਦਾ ਜਿਹੜਾ ਉਸ ਪਾਰ ਬ੍ਰਹਮ ਪਰਮੇਸ਼ਵਰ 'ਤੇ ਭਰੋਸਾ ਰੱਖਦਾ, ਉਸ ਪਾਰ ਬ੍ਰਹਮ ਪਰਮੇਸ਼ਰ ਦਾ ਬਣ ਕੇ ਚੱਲਦਾ, ਉਹਦਾ ਨਾਮ ਜਪਦਾ, ਉਹਦੀ ਮਹਿਮਾ ਕਰਦਾ। ਪਿਆਰੀ ਸਾਧ ਸੰਗਤ ਜੀ, ਜਿਸ ਹਰ ਇਨਸਾਨ ਨੂੰ ਗੁਰ ਧਾਰਨਾ ਕਰਨੀ ਚਾਹੀਦੀ ਹੈ। ਹਰ ਇਨਸਾਨ ਨੂੰ ਗੁਰੂ ਬਿਨਾਂ ਗਿਆਨ ਨਹੀਂ ਹੁੰਦਾ, ਗੁਰੂ ਬਿਨਾਂ ਸੇਵਾ ਨਹੀਂ ਮਿਲਦੀ ਤੇ ਗੁਰੂ ਬਿਨਾਂ ਸਿਮਰਨ ਨਹੀਂ ਮਿਲਦਾ। ਜੇ ਇਨਸਾਨ ਨੂੰ ਗੁਰੂ ਧਾਰਨ ਕੀਤੀ, ਗੁਰੂ ਨਾਲ ਹੀ ਗਿਆਨ ਜੁੜ ਜਾਂਦਾ, ਗਿਆਨ ਮਿਲਦਾ, ਗੁਰੂ ਤੇ ਹੀ ਸੇਵਾ ਮਿਲਦੀ ਤੇ ਗੁਰੂ ਤੋਂ ਹੀ ਸਿਮਰਨ ਮਿਲਦਾ ਹੈ। ਇਹ ਜਿਹੜਾ ਸਾਨੂੰ ਮੁਰਾਤਬਾ ਮਿਲਿਆ, ਸ਼ਾਇਦ ਜੇ ਇਸ ਸਾਡੇ ਇਸ ਦਰ ਦੀ ਇਹ ਖਾਸੀਅਤ ਹੈ ਕਿ ਇੱਥੇ ਜਾਤ ਪਾਤ ਕੌਮ ਮਜ਼ਹਬ ਦਾ ਕੋਈ ਸਵਾਲ ਨਹੀਂ ਹੈ। ਚਾਹੇ ਕਿਸੇ ਕੋਈ ਧਰਮ ਦਾ, ਕੋਈ ਵਰਨ ਦਾ ਬੰਦਾ ਹੋਵੇ, ਗਰੀਬ ਆਵੇ, ਅਮੀਰ ਅਮੀਰ ਆਵੇ, ਚਾਹੇ ਕੋਈ ਸ਼ਾਹੂਕਾਰ ਆਵੇ। ਜੰਗਲਾਂ ਵਿੱਚ ਰਾਸ਼ਨ ਪਾਉਣ ਵਾਸਤੇ ਸੰਗਤ ਪੈਦਲ ਨਾਲ ਜਾਂਦੀ ਹੈ। ਵੀਹ ਵੀਹ ਤੀਹ ਤੀਹ ਕਿੱਲੋ ਦੇ ਥੈਲੇ ਚੱਕ ਕੇ ਬੱਚਿਆਂ ਤੋਂ ਲੈ ਕੇ ਬਜ਼ੁਰਗ ਤੱਕ ਸਾਰੇ ਜੰਗਲਾਂ ਦੇ ਵਿੱਚ ਰਾਸ਼ਨ ਪਾਉਂਦੇ। ਜਿਹੜੀ ਇਹ ਸੇਵਾ ਹੈ, ਇਹ ਤੁਹਾਤੋਂ ਨਾ ਇਹਨੂੰ ਅੱਗ ਜਲਾ ਸਕਦੀ ਹੈ, ਨਾ ਪਾਣੀ ਹੜਾ ਸਕਦਾ, ਨਾ ਤੁਹਾਡੇ ਕੋਲ ਤੇ ਇਹ ਸੇਵਾ ਹੋ ਸਕਦਾ। ਇਹ ਸੇਵਾ ਵੀ ਕਰਮਾਂ ਨਾਲ ਕੀਤੀ ਜਾ ਸਕਦੀ ਹੈ। ਕੋਈ ਅੱਜ ਤੁਰਿਆ, ਕੋਈ ਕੱਲ੍ਹ ਤੁਰਿਆ, ਕਿਸੇ ਕੋਲ ਟਾਈਮ ਨਹੀਂ ਹੈ, ਕੋਈ ਰਸਤੇ 'ਚ ਮੁੜ ਜਾਂਦਾ, ਕੋਈ ਛੱਡ ਕੇ ਚਲੇ ਜਾਂਦਾ ਹੈ, ਕੋਈ ਸਲਾਹਾਂ ਕਰਦਾ ਰਹਿ ਜਾਂਦਾ ਹੈ। ਪਰ ਇਹ ਸੇਵਾ ਵੀ ਪ੍ਰਮਾਤਮਾ ਜੇ ਚਾਹਵੇ, ਜੇ ਕਰਾਵੇ, ਸੇਵਾ ਵੀ ਇਹ ਤਾਂ ਕੀਤੀ ਜਾਂਦੀ ਹੈ। ਪਿਆਰੀ ਸਾਧ ਸੰਗਤ ਜੀ, ਇਹ ਜਿਹੜੀ ਬੇਜ਼ਬਾਨ ਜੀਵਾਂ ਦੀ ਸੇਵਾ ਬੜੀ ਔਖੀ ਹੈ। ਜੇ ਕਰਮਾਂ ਵਾਲੀਆਂ ਰੂਹਾਂ ਜਿਹੜੀਆਂ ਬੇਜ਼ਬਾਨ ਜੀਵਾਂ ਦੀਆਂ ਸੇਵਾ ਸੇਵਾ ਕਰਦੀਆਂ। ਇਨਸਾਨ ਤਾਂ ਭੁੱਖ ਪਿਆਸ ਲੱਗੀ ਹੋਵੇ ਮੰਗ ਕੇ ਰੋਟੀ ਵੀ ਮੰਗ ਸਕਦਾ, ਪਾਣੀ ਵੀ ਪੀ ਸਕਦਾ, ਪਰ ਜਿਹੜੇ ਵਿਚਾਰੇ ਬੇਜ਼ਬਾਨ ਜੀਵ ਹੈ ਜੰਗਲਾਂ ਵਿੱਚ ਤੁਰੇ ਫਿਰਦੇ ਆ। ਅੱਜ ਕੱਲ੍ਹ ਜਦੋਂ ਜੰਗਲਾਂ ਦੇ ਵਿੱਚ ਜਿਹੜੇ ਜਾਨਵਰ ਭੁੱਖ ਪਿਆਸ ਨਾਲ ਮਰ ਰਹੇ ਹੈ। ਮੇਰੀ ਹਰ ਇੱਕ ਆਵਾਮ ਨੂੰ ਬੇਨਤੀ ਹੈ ਕਿ ਜੇ ਜੰਗਲ ਬੀਆਬਾਨ ਸਾਡੇ ਆਬਾਦ ਰਹਿਣਗੇ ਤਾਂ ਸਾਨੂੰ ਇਨਸਾਨੀਅਤ ਨਾਤੇ ਔਰ ਸੰਸਾਰਕ ਤੌਰ 'ਤੇ ਆਕਸੀਜਨ ਦਾ ਵੀ ਫਾਇਦਾ ਹੋਊਗਾ, ਇਹਦੇ ਨਾਲ ਵਾਤਾਵਰਨ ਵੀ ਸਾਡਾ ਸ਼ੁੱਧ ਰਹੂਗਾ ਅਤੇ ਜੰਗਲੀ ਜੀਵ ਜੰਤੂ ਜੇ ਜੰਗਲਾਂ ਵਿੱਚ ਜੰਗਲ ਹਰੇ ਭਰੇ ਰਹਿਣਗੇ ਤਾਂ ਸਾਨੂੰ ਇਨਸਾਨੀਅਤ ਨਾਤੇ ਬਹੁਤ ਕੁਛ ਪ੍ਰਾਪਤ ਹੋਊਗਾ ਇਹਨਾਂ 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 ਚੀਜ਼ਾਂ ਦੇ ਨਾਲ। ਹਰ ਇਨਸਾਨ ਨੂੰ ਇੱਕ ਇੱਕ ਬੂਟਾ ਲਗਾਉਣਾ ਚਾਹੀਦਾ। ਜੰਗਲਾਂ 'ਚ ਲਾ ਦਿਓ, ਪਹਾੜਾਂ 'ਚ ਲਾ ਦਿਓ, ਰੋਡਾਂ 'ਤੇ ਲਾ ਦਿਓ, ਜਿੱਥੇ ਮਰਜ਼ੀ ਲਾਓ। ਜੰਗਲਾਂ ਦੇ ਵਿੱਚ ਸਤਿਗੁਰ ਪਿਆਰਾ ਸਿੰਘ ਜੀ ਵੱਲੋਂ ਪਤਾ ਨਹੀਂ ਅੱਜ ਤੱਕ ਕਿੰਨੇ ਕੁ ਅਣਗਿਣਤੀ ਪੌਦੇ ਜੰਗਲਾਂ ਦੇ ਵਿੱਚ ਰੁੱਖਾਂ ਵਾਲੇ, ਫਲਾਂ ਵਾਲੇ ਲਗਵਾ ਦਿੱਤੇ ਆ। ਜੰਗਲਾਂ ਵਿੱਚ ਰਾਸ਼ਨ ਵਾਲੀਆਂ ਖੇਲਾਂ, ਪਾਣੀ ਵਾਲੀਆਂ ਤਲਾਅ, ਹੋਰ ਪਤਾ ਨਹੀਂ ਕਿਆ ਕੁਛ ਉਹਨਾਂ ਨੇ ਬਣਾਇਆ, ਜਿਨ੍ਹਾਂ ਦੀ ਗਿਣਤੀ ਲਾ ਮਿਸਾਲ ਬੇਅੰਤ ਹੈ। ਇਹ ਸੇਵਾ ਦਾ ਕੋਈ ਅੰਤ ਨਹੀਂ ਹੈ। ਜੇ ਕਿਸੇ ਨੂੰ ਕੋਈ ਸ਼ੰਕਾ ਹੋਵੇ ਤਾਂ ਉਹ ਜੰਗਲ ਵਿੱਚ ਆ ਕੇ ਦੇਖ ਸਕਦਾ ਕਿ ਇੱਥੇ ਜਿੱਥੇ ਆਹ ਦੇਖੋ ਹੁਣ ਅਸੀਂ ਸਾਡੀ ਇੱਥੇ ਅਸੀਂ ਗੱਡੀਆਂ ਲੈ ਕੇ ਤੁਰੇ ਫਿਰਦੇ, ਕੋਈ ਕੁਛ ਲੈ ਕੇ। ਜਦੋਂ ਜਦੋਂ ਇਹ ਤਲਾਅ ਬਣੀ ਸੀ ਅੱਜ ਤੋਂ ਕਈ ਕਈ ਸਾਲ ਪਹਿਲੇ, ਇੱਥੇ ਇੱਕ ਡੰਡੀ ਹੁੰਦੀ ਸੀ, ਆਉਣਾ ਪੈਦਲ ਆਉਣਾ ਵੀ ਬੜਾ ਔਖਾ ਹੁੰਦਾ ਸੀ ਜਦੋਂ ਇੱਥੇ ਕਈ ਕਈ ਸਾਲ ਲੱਗੇ ਇਹੋ ਜਿਹੇ ਤਲਾਅ ਬਣਾਉਣ ਵਾਸਤੇ। ਪਿਆਰੀ ਸਾਧ ਸੰਗਤ ਜੀ, ਇਹ ਗੱਲਾਂ ਨਾਲ ਨਹੀਂ ਹੈ, ਇਹ ਕਰਮ ਨਾਲ ਕੀਤੇ ਆ। ਕਰਮ ਕੀਤੇ ਆ ਤਾਂ ਇਹੋ ਜਿਹੇ ਜਿਹੜੇ ਆ ਪਾਣੀ ਦੇ ਪ੍ਰਬੰਧ ਕੀਤੇ ਗਏ ਜੰਗਲਾਂ ਦੇ ਵਿੱਚ। ਸੰਗਤਾਂ ਨੇ ਸਿਰਾਂ 'ਤੇ ਇੱਟਾਂ ਢੋ ਢੋ ਕੇ, ਰੇਤਾ ਢੋ ਢੋ ਕੇ, ਸੀਮੈਂਟ ਬਜਰੀ ਕਿੱਦਾਂ ਇੱਥੇ ਬਚਾਇਆ, ਕਿਸ ਤਰ੍ਹਾਂ ਬਣਾਇਆ, ਇਹ ਉਸ ਪਾਰ ਬ੍ਰਹਮ ਪਰਮੇਸ਼ਵਰ ਦੀ ਕਿਰਪਾ ਨਾਲ ਇਹ ਸਭ ਕੁਝ ਹੋਇਆ, ਗੱਲਾਂ ਨਾਲ ਨਹੀਂ ਹੋਇਆ। ਹਰ ਇਨਸਾਨ ਨੂੰ ਇਹੋ ਜਿਹਾ ਕਰਮ ਕਰਨਾ ਆਪਣੀ ਜ਼ਿੰਦਗੀ ਦੇ ਵਿੱਚ, ਇੱਕ ਹਰ ਇਨਸਾਨ ਨੂੰ ਇੱਕ ਬੂਟਾ ਲਗਾਉਣਾ ਚਾਹੀਦਾ। ਆਪਣੀ ਜ਼ਿੰਦਗੀ ਦੇ ਵਿੱਚ ਗਊਆਂ, ਗਰੀਬਾਂ, ਬੇਜ਼ਬਾਨ ਜੀਵਾਂ ਦੀ ਸੇਵਾ ਕਰਨੀ ਚਾਹੀਦੀ ਹੈ। ਜੇ ਜ਼ਿਆਦਾ ਨਹੀਂ, ਇੱਕ ਮਹੀਨੇ 'ਚ ਇੱਕ ਦਿਨ ਬੰਦੇ ਨੂੰ ਸੇਵਾ ਵਾਸਤੇ ਜ਼ਰੂਰ ਕੱਢਣਾ ਚਾਹੀਦਾ। ਚਾਹੇ ਕਿਸੇ ਵੀ ਧਰਮ ਵਰਨ ਨਾਲ ਬੰਦਾ ਜੁੜਿਆ ਵਾ ਹੋਵੇ, ਕਿਤੇ ਵੀ ਹੋਵੇ, ਉਹਨੂੰ ਹਰ ਬੰਦੇ ਨੂੰ ਇੱਕ ਜਿਹੜਾ ਆਪਣੇ ਵੱਲੋਂ ਬੂਟਾ ਲਗਾਉਣਾ ਚਾਹੀਦਾ। ਅਤੇ ਇੱਕ ਦਿਨ ਮਹੀਨੇ 'ਚ, ਜ਼ਿਆਦਾ ਨਹੀਂ ਤੁਹਾਡੇ ਕੋਲ ਜੇ ਟਾਈਮ ਨਿਕਲਦਾ, ਅਸੀਂ ਸੰਸਾਰ ਕੰਮਾਂ ਲਈ, ਲੋੜਵੰਦਾਂ ਲਈ, ਆਪਣਿਆਂ ਲਈ ਸਮਾਂ ਕੱਢਦੇ ਆ, ਪਰ ਇੱਕ ਇੱਕ ਦਿਨ ਹਰ ਇਨਸਾਨ ਨੂੰ ਸੇਵਾ ਮਹੀਨੇ 'ਚ ਇੱਕ ਦਿਨ ਕਮ ਸੇ ਕਮ ਸੇਵਾ ਲਈ ਕੱਢਣਾ ਚਾਹੀਦਾ। ਤੁਹਾਡੀ ਆਸ 'ਤੇ ਕਿਆ ਪਤਾ ਕਿਸੇ ਗਰੀਬ ਦਾ ਚੁੱਲ੍ਹਾ ਜਲਦਾ ਹੋਵੇ, ਕਿਆ ਪਤਾ ਕਿਸੇ ਯਤੀਮ ਦੇ ਬੱਚੇ ਪੜ੍ਹਦੇ ਹੋਣ, ਕਿਆ ਪਤਾ ਨਿਆਸਰਿਆਂ ਨੂੰ ਆਸ ਤੁਹਾਡੇ ਆ ਤੁਹਾਡੀ ਇੱਕ ਇੱਕ ਦਿਨ ਦੀ ਆਸ 'ਤੇ ਉਹ ਪੂਰਾ ਮਹੀਨਾ ਕੱਢਦਾ ਹੈ। ਜੇਕਰ ਆਪਾਂ ਇਹ ਗੱਲਾਂ ਸੋਚ ਕੇ ਚੱਲਾਂਗੇ, ਵੈਰ ਵਿਰੋਧ, ਲੜਾਈਆਂ ਝੜਾਈਆਂ ਆਪਣੇ ਆਪ ਖਤਮ ਹੋ ਜਾਣਗੀਆਂ। ਕਦੇ ਵੀ ਮਨ 'ਚ ਪਾਪ ਨਾ ਰੱਖੋ, ਪਰਮਾਤਮਾ ਦੇ ਭਰੋਸਾ ਰੱਖੋ। ਜੇ ਤੁਹਾਨੂੰ ਰਿਜ਼ਕ ਬਖਸ਼ਿਆ ਹੈ, ਤੁਹਾਡੇ ਤਿਲ ਫੁੱਲ ਨਾਲ ਤੁਹਾਡੀ ਕਮਾਈ 'ਚੋਂ ਜੇ ਦਸਵਾਂ ਹਿੱਸਾ ਵੀ ਤੁਸੀਂ ਗਊਆਂ, ਗਰੀਬਾਂ, ਬੇਜ਼ਬਾਨ ਜੀਵਾਂ ਦੇ ਲੇਖੇ ਲਾਉਂਦੇ ਆ, ਮੇਰੇ ਹਿਸਾਬ ਨਾਲ ਕਦੇ ਵੀ ਉਹ ਤੁਹਾਡੇ ਵੀ ਮਾਰਗ ਮਹਾਰਾਜ ਨੇ ਬਰਕਤਾਂ ਪਾਣੀਆਂ। ਉਹਦੇ ਤਾਂ ਉਹਦਾ ਜਿਹੜਾ ਚੁੱਲ੍ਹਾ ਚੱਲਣਾ ਹੈ, ਉਹਦਾ ਜਿਹੜਾ ਉਹਦਾ ਰੁਜ਼ਗਾਰ, ਉਹਦਾ ਘਰ ਦਾ ਚੁੱਲ੍ਹਾ ਚੱਲਣਾ, ਘਰ ਦਾ ਖਰਚਾ ਚੱਲਣਾ, ਤੁਹਾਡੀ ਇੱਕ ਦਿਨ ਦੀ ਕਮਾਈ ਨਾਲ ਵੀ ਕਿਸੇ ਇਨਸਾਨ ਦਾ, ਕਿਸੇ ਬੱਚਿਆਂ ਨੂੰ ਪੜ੍ਹਾਈ ਮਿਲਦੀ ਹੈ, ਕਿਸੇ ਨੂੰ ਕਿਸੇ ਦਾ ਘਰ ਦਾ ਚੁੱਲ੍ਹਾ ਚੱਲਦਾ ਹੈ, ਕਿਸੇ ਨੂੰ ਸੁੱਖ ਸਹੂਲਤ ਮਿਲਦੀ ਹੈ। ਪਿਆਰੀ ਸਾਧ ਸੰਗਤ ਜੀ, ਇਹਦੇ ਵਰਗਾ ਮੈਂ ਕਹਿੰਦਾ ਦੁਨੀਆ ਦੇ ਵਿੱਚ ਕੋਈ ਦਾਨ ਨਹੀਂ ਹੈ। ਮੇਰੀ ਬੇਨਤੀ ਹੈ ਆਲ ਆਵਾਮ ਨੂੰ, ਸੰਸਾਰ ਭਰ ਦੇ ਦੇ ਤੌਰ 'ਤੇ ਮੈਂ ਇੱਕ ਬੇਨਤੀ ਕਰਨਾ ਚਾਹੁੰਦਾ ਹਾਂ ਕਿ ਜਿੰਨੇ ਜੋਗੇ ਜੋ ਕੋਈ ਵੀ ਇਨਸਾਨ ਹੈ, ਉਸ ਇਨਸਾਨ ਨੂੰ ਗਊਆਂ, ਗਰੀਬਾਂ, ਬੇਜ਼ਬਾਨ ਜੀਵਾਂ ਦੀ ਸੇਵਾ ਕਰਨੀ ਚਾਹੀਦੀ ਹੈ। ਸਭ ਤੋਂ ਜੇ ਸੇਵਾ ਕਰਨ ਦਾ ਤੁਹਾਨੂੰ ਪਰਮਾਤਮਾ ਨੇ ਬਲ ਦਿੱਤਾ ਹੈ, ਕਮ ਸੇ ਕਮ ਜ਼ਿਆਦਾ ਨਹੀਂ, ਮਹੀਨੇ 'ਚ ਇੱਕ ਦਿਨ ਬੰਦੇ ਨੂੰ ਸੇਵਾ ਵਾਸਤੇ ਜ਼ਰੂਰ ਕੱਢਣਾ ਚਾਹੀਦਾ। ਪਿਆਰੀ ਸਾਧ ਸੰਗਤ ਜੀ, ਇਹ ਸੇਵਾ ਨਾ ਤੁਹਾਤੋਂ ਕੋਈ ਖੋਹ ਸਕਦਾ, ਨਾ ਇਹਨੂੰ ਕੋਈ ਹੜਾ ਸਕਦਾ ਹੈ, ਨਾ ਕੋਈ ਜਲਾ ਸਕਦਾ ਹੈ। ਇਹ ਸੇਵਾ ਕਰਮਾਂ ਨਾਲ ਨਸੀਬ ਹੁੰਦੀ ਹੈ। ਆਜਾ ਜੰਗਲਾਂ ਦੀ ਸੈਰ ਕਰਾਵਾਂ, ਗੁਰੂ ਪਿਆਰੇ ਦੇ ਕੰਮ ਦਿਖਾਵਾਂ। ਆਜਾ ਜੰਗਲਾਂ ਦੀ ਸੈਰ ਕਰਾਵਾਂ, ਗੁਰੂ ਪਿਆਰੇ ਦੇ ਕੰਮ ਦਿਖਾਵਾਂ।
ਜੰਗਲਾਂ ਦੀ ਸੈਰ ਕਰਾਵਾਂ, ਗੁਰੂ ਪਿਆਰੇ ਦੇ ਕੰਮ ਦਿਖਾਵਾਂ। ਆਜਾ ਜੰਗਲਾਂ ਦੀ ਸੈਰ ਕਰਾਵਾਂ, ਗੁਰੂ ਪਿਆਰੇ ਦੇ ਕੰਮ ਦਿਖਾਵਾਂ।
ਆਜਾ ਜੰਗਲਾਂ ਦੀ ਸੈਰ ਕਰਾਵਾਂ, ਗੁਰੂ ਪਿਆਰੇ ਦੇ ਕੰਮ ਦਿਖਾਵਾਂ। ਆਜਾ ਜੰਗਲਾਂ ਦੀ ਸੈਰ ਕਰਾਵਾਂ, ਗੁਰੂ ਪਿਆਰੇ ਦੇ ਕੰਮ ਦਿਖਾਵਾਂ।
ਜੰਗਲਾਂ ਦੀ ਸੈਰ ਕਰਾਵਾਂ, ਗੁਰੂ ਪਿਆਰੇ ਦੇ ਕੰਮ ਦਿਖਾਵਾਂ। ਆਜਾ ਜੰਗਲਾਂ ਦੀ ਸੈਰ ਕਰਾਵਾਂ, ਗੁਰੂ ਪਿਆਰੇ ਦੇ ਕੰਮ ਦਿਖਾਵਾਂ।
ਕਿੱਦਾਂ ਜੰਗਲਾਂ 'ਚ ਰਾਸ਼ਨ ਪਾਉਂਦੇ, ਕਿੱਦਾਂ ਜੰਗਲਾਂ 'ਚ ਤਾਲ ਬਣਾਉਂਦੇ। ਕਿੱਦਾਂ ਜੰਗਲਾਂ 'ਚ ਰਾਸ਼ਨ ਪਾਉਂਦੇ, ਕਿੱਦਾਂ ਜੰਗਲਾਂ 'ਚ ਤਾਲ ਬਣਾਉਂਦੇ।
ਜੰਗਲਾਂ 'ਚ ਰਾਸ਼ਨ ਪਾਉਂਦੇ, ਕਿੱਦਾਂ ਜੰਗਲਾਂ 'ਚ ਤਾਲ ਬਣਾਉਂਦੇ। ਜੰਗਲਾਂ 'ਚ ਰਾਸ਼ਨ ਪਾਉਂਦੇ, ਕਿੱਦਾਂ ਜੰਗਲਾਂ 'ਚ ਤਾਲ ਬਣਾਉਂਦੇ।
ਕਿੱਦਾਂ ਜੰਗਲਾਂ 'ਚ ਰਾਸ਼ਨ ਪਾਉਂਦੇ, ਕਿੱਦਾਂ ਜੰਗਲਾਂ 'ਚ ਤਾਲ ਬਣਾਏ। ਕਿੱਦਾਂ ਜੰਗਲਾਂ 'ਚ ਰਾਸ਼ਨ ਪਾਉਂਦੇ, ਕਿੱਦਾਂ ਜੰਗਲਾਂ 'ਚ ਤਾਲ ਬਣਾਏ।
ਜੰਗਲਾਂ 'ਚ ਰਾਸ਼ਨ ਪਾਏ, ਕਿੱਦਾਂ ਜੰਗਲਾਂ 'ਚ ਤਾਲ ਬਣਾਏ, ਕਿੱਦਾਂ ਜੰਗਲਾਂ 'ਚ ਰਾਸ਼ਨ ਪਾਏ, ਕਿੱਦਾਂ ਜੰਗਲਾਂ 'ਚ ਤਾਲ ਬਣਾਏ।
ਕਿੱਦਾਂ ਜੰਗਲਾਂ 'ਚ ਰਾਸ਼ਨ ਪਾਉਂਦੇ, ਕਿੱਦਾਂ ਜੰਗਲਾਂ 'ਚ ਤਾਲ ਬਣਾਏ, ਕਿੱਦਾਂ ਜੰਗਲਾਂ 'ਚ ਰਾਸ਼ਨ ਪਾਉਂਦੇ, ਕਿੱਦਾਂ ਜੰਗਲਾਂ 'ਚ ਤਾਲ ਬਣਾਏ।
ਜੰਗਲਾਂ 'ਚ ਰਾਸ਼ਨ ਪਾਏ, ਕਿੱਦਾਂ ਜੰਗਲਾਂ 'ਚ ਤਾਲ ਬਣਾਏ, ਕਿੱਦਾਂ ਜੰਗਲਾਂ 'ਚ ਰਾਸ਼ਨ ਪਾਏ, ਕਿੱਦਾਂ ਜੰਗਲਾਂ 'ਚ ਤਾਲ ਬਣਾਏ।
ਆਜਾ ਜੰਗਲਾਂ ਦੀ ਸੈਰ ਕਰਾਵਾਂ, ਗੁਰੂ ਪਿਆਰੇ ਦੇ ਕੰਮ ਦਿਖਾਵਾਂ। ਆਜਾ ਜੰਗਲਾਂ ਦੀ ਸੈਰ ਕਰਾਵਾਂ, ਗੁਰੂ ਪਿਆਰੇ ਦੇ ਕੰਮ ਦਿਖਾਵਾਂ।
ਆਜਾ ਜੰਗਲਾਂ ਦੀ ਸੈਰ ਕਰਾਵਾਂ, ਗੁਰੂ ਪਿਆਰੇ ਦੇ ਕੰਮ ਦਿਖਾਵਾਂ। ਆਜਾ ਜੰਗਲਾਂ ਦੀ ਸੈਰ ਕਰਾਵਾਂ, ਗੁਰੂ ਪਿਆਰੇ ਦੇ ਕੰਮ ਦਿਖਾਵਾਂ।
ਆਜਾ ਜੰਗਲਾਂ ਦੀ ਸੈਰ ਕਰਾਵਾਂ, ਗੁਰੂ ਪਿਆਰੇ ਦੇ ਕੰਮ ਦਿਖਾਵਾਂ। ਆਜਾ ਜੰਗਲਾਂ ਦੀ ਸੈਰ ਕਰਾਵਾਂ, ਗੁਰੂ ਪਿਆਰੇ ਦੇ ਕੰਮ ਦਿਖਾਵਾਂ।
ਆਜਾ ਜੰਗਲਾਂ ਦੀ ਸੈਰ ਕਰਾਵਾਂ, ਗੁਰੂ ਪਿਆਰੇ ਦੇ ਕੰਮ ਦਿਖਾਵਾਂ। ਆਜਾ ਜੰਗਲਾਂ ਦੀ ਸੈਰ ਕਰਾਵਾਂ, ਗੁਰੂ ਪਿਆਰੇ ਦੇ ਕੰਮ ਦਿਖਾਵਾਂ।
ਆਜਾ ਜੰਗਲਾਂ ਦੀ ਸੈਰ ਕਰਾਵਾਂ, ਗੁਰੂ ਪਿਆਰੇ ਦੇ ਚਰਨੀ ਲਾਵਾਂ। ਆਜਾ ਜੰਗਲਾਂ ਦੀ ਸੈਰ ਕਰਾਵਾਂ, ਗੁਰੂ ਪਿਆਰੇ ਦੇ ਚਰਨੀ ਲਾਵਾਂ।
ਆਜਾ ਜੰਗਲਾਂ ਦੀ ਸੈਰ ਕਰਾਵਾਂ, ਗੁਰੂ ਪਿਆਰੇ ਦੇ ਚਰਨੀ ਲਾਵਾਂ। ਆਜਾ ਜੰਗਲਾਂ ਦੀ ਸੈਰ ਕਰਾਵਾਂ, ਗੁਰੂ ਪਿਆਰੇ ਦੇ ਚਰਨੀ ਲਾਵਾਂ।
ਤਿਲ ਚੋਲੀ ਦੀ ਸੇਵਾ ਕਰੀਏ, ਨਾਲੇ ਧਾਮਾਂ ਦੇ ਦਰਸ਼ਨ ਕਰੀਏ। ਤਿਲ ਚੋਲੀ ਦੀ ਸੇਵਾ ਕਰੀਏ, ਨਾਲੇ ਧਾਮਾਂ ਦੇ ਦਰਸ਼ਨ ਕਰੀਏ।
ਤਿਲ ਚੋਲੀ ਦੀ ਸੇਵਾ ਕਰੀਏ, ਨਾਲੇ ਧਾਮਾਂ ਦੇ ਦਰਸ਼ਨ ਕਰੀਏ। ਤਿਲ ਚੋਲੀ ਦੀ ਸੇਵਾ ਕਰੀਏ, ਨਾਲੇ ਧਾਮਾਂ ਦੇ ਦਰਸ਼ਨ ਕਰੀਏ।
ਆਜਾ ਜੰਗਲਾਂ ਦੀ ਸੈਰ ਕਰਾਵਾਂ, ਤੈਨੂੰ ਪਿਆਰੇ ਦੇ ਕੰਮ ਦਿਖਾਵਾਂ। ਆਜਾ ਜੰਗਲਾਂ ਦੀ ਸੈਰ ਕਰਾਵਾਂ, ਗੁਰੂ ਪਿਆਰੇ ਦੇ ਕੰਮ ਦਿਖਾਵਾਂ।
ਆਜਾ ਜੰਗਲਾਂ ਦੀ ਸੈਰ ਕਰਾਵਾਂ, ਗੁਰੂ ਪਿਆਰੇ ਦੇ ਕੰਮ ਦਿਖਾਵਾਂ। ਆਜਾ ਜੰਗਲਾਂ ਦੀ ਸੈਰ ਕਰਾਵਾਂ, ਗੁਰੂ ਪਿਆਰੇ ਦੇ ਕੰਮ ਦਿਖਾਵਾਂ।
ਭਾਵੇਂ ਕੋਈ ਰਾਜਾ ਹੈ, ਚਾਹੇ ਕੋਈ ਰੰਕ ਹੈ, ਚਾਹੇ ਕੋਈ ਵੀ ਹੈ, ਚਾਹੇ ਕੋਈ ਬਾਦਸ਼ਾਹ ਹੈ ਇਸ ਧਰਤੀ ਤੇ, ਚਾਹੇ ਕੋਈ ਭਿਖਾਰੀ ਹੈ, ਸਭ ਨੇ ਇੱਕ ਦਿਨ ਜਾਣਾ ਹੀ ਜਾਣਾ। ਹਰ ਇਨਸਾਨ ਨੂੰ ਕਰਮ ਕਰਨਾ ਚਾਹੀਦਾ, ਸੰਤਾਂ ਮਹਾਂਪੁਰਸ਼ਾਂ ਦੀ ਸੰਗਤ ਕਰਨੀ ਚਾਹੀਦੀ, ਗਊਆਂ, ਗਰੀਬਾਂ ਅਤੇ ਬੇਜ਼ਬਾਨ ਜੀਵਾਂ ਦੀ ਸੇਵਾ ਕਰਨੀ ਚਾਹੀਦੀ ਹੈ। ਸੇਵਾ ਕੀਤੀ ਕਦੇ ਵਿਅਰਥ ਹੀ ਨਹੀਂ ਜਾਂਦੀ ਹੈ। ਜਿਹੜਾ ਬੰਦਾ ਸੇਵਾ ਕਰਦਾ, ਨਾਮ ਜਪਦਾ, ਪਰਮਾਤਮਾ ਤੇ ਭਰੋਸਾ ਰੱਖਦਾ, ਲੱਖ ਕੋਈ ਉਹਦੇ ਬਾਰੇ ਮਾੜਾ ਸੋਚੇ, ਮਾੜਾ ਕਰੇ, ਮਾੜਾ ਤੱਕੇ, ਉਹਦਾ ਕਦੇ ਕੋਈ ਬਾਲ ਵਿੰਗਾ ਨਹੀਂ ਕਰ ਸਕਦਾ, ਕਿਉਂਕਿ ਉਹਦੇ ਨਾਲ ਉਹਦਾ ਮੁਰਸ਼ਿਦ ਚੱਲਦਾ ਹੈ। ਉਹਦੇ ਨਾਲ ਉਸ ਮੁਰਸ਼ਿਦ ਦੀ ਪਾ ਉਹਦੇ ਉਸ ਮੁਰਸ਼ਿਦ ਦੀ ਉਹਦੇ ਮੁਰਸ਼ਿਦ ਦੀ ਪਾਰਬ੍ਰਹਮ ਪਰਮੇਸ਼ਵਰ ਦੀ ਹਮੇਸ਼ਾ ਕਿਰਪਾ ਬਣੀ ਰਹਿੰਦੀ ਹੈ। ਕਿਰਪਾ, ਦੁਆਵਾਂ ਤੇ ਆਸ਼ੀਰਵਾਦ ਲੈਣ ਵਾਸਤੇ ਇਨਸਾਨ ਇੱਥੇ ਤੁਰਿਆ ਫਿਰਦਾ ਧਰਤੀ ਤੇ। ਜਿਸ ਜਿਹਨੂੰ ਮਹਾਂਪੁਰਸ਼ਾਂ ਦਾ ਆਸ਼ੀਰਵਾਦ ਮਿਲ ਗਿਆ, ਕਿਰਪਾ ਮਿਲ ਗਈ ਹੈ, ਸਮਝੋ ਦੁਨੀਆ ਦਾ ਸਭ ਤੋਂ ਬੜਾ ਰਾਜਾ ਹੈ, ਕਿਉਂਕਿ ਉਹਨਾਂ ਦੀ ਕਿਰਪਾ, ਅਪਾਰ ਕਿਰਪਾ ਸਦਕਾ ਦੁੱਖ ਦਲਿੱਦਰ ਜ਼ਿੰਦਗੀ ਦੇ ਵਿੱਚ ਚੱਲਦੇ ਆਉਂਦੇ ਜਾਂਦੇ ਰਹਿੰਦੇ, ਚੰਗੇ ਸਮੇਂ ਚੰਗੇ ਮਾੜੇ ਆਉਂਦੇ ਜਾਂਦੇ ਰਹਿੰਦੇ ਆ, ਪਰ ਕਦੇ ਵੀ ਜਿਹੜਾ ਸੇਵਾ ਦਾ ਸਮਾਂ ਹੈ ਇਹ ਕਦੇ ਮੁੱਲ ਨਹੀਂ ਮਿਲਦਾ। ਇਹ ਜਿਹੜਾ ਸਮਾਂ ਹੈ ਇਹ ਤਾਂ ਕਿਸੇ ਸੰਤਾਂ ਮਹਾਂਪੁਰਸ਼ਾਂ ਦੇ ਲੜ ਲੱਗ ਕੇ, ਗੁਰੂਆਂ ਪੀਰਾਂ ਪੈਗੰਬਰਾਂ ਰਹਿਬਰਾਂ ਫਕਰਾਂ ਫਕੀਰਾਂ ਦੀ ਇਹ ਧਰਤੀ ਹੈ ਪੰਜਾਬ। ਦੇਖੋ ਇੱਕ ਇਤਿਹਾਸ ਹੈ ਪੁਰਾਣਾ, ਤੁਸੀਂ ਯੁੱਗਾਂ ਦਾ ਪੜ੍ਹ ਲਓ, ਚਾਹੇ ਜਿੱਥੇ ਮਰਜ਼ੀ ਦੇਖ ਲਓ। ਪਿਆਰੀ ਸਾਧ ਸੰਗਤ ਜੀ, ਬਿਜ਼ਨਸ ਕਿਸੇ ਚੀਜ਼ ਦਾ ਨਹੀਂ, ਜੇ ਚੰਗੇ ਲੋਕ ਵੀ ਹੈ ਤਾਂ ਮਾੜੇ ਲੋਕ ਵੀ ਹੈ, ਜੇ ਨਿੰਦਕ ਵੀ ਹੈਗੇ ਤਾਂ ਮਹਿਮਾ ਵਾਲੇ ਵੀ ਲੋਕ ਹੈ। ਦੁਨੀਆ ਸੰਸਾਰ ਹੈ, ਸੰਸਾਰ ਤੁਸੀਂ ਸੰਸਾਰ ਨੂੰ ਕਦੇ ਜਿੱਤ ਨਹੀਂ ਸਕਦੇ। ਜੇ ਤੁਹਾਡੇ ਮਨ ਇੱਕ ਤੁਹਾਡੇ ਮਨ 'ਚ ਇਹ ਹੈ ਕਿ ਮੈਨੂੰ ਕੋਈ ਦੁਨੀਆ, ਮੈਂ ਕਿਸੇ ਨਾਲ ਵੈਰ ਵਿਰੋਧ ਨਹੀਂ ਕਰਦਾ, ਮੈਨੂੰ ਕੋਈ ਦੁਨੀਆ 'ਤੇ ਮਾੜਾ ਨਾ ਕਵੇ, ਇਹ ਗਲਤ ਫਹਿਮੀ ਹੈ ਤੁਹਾਡੀ। ਕਿਉਂਕਿ ਤੁਸੀਂ ਚਾਹੇ ਲੱਖ ਸੰਸਾਰ ਲਈ ਚੰਗਾ ਬਣ ਜਾਓ, ਪਰ ਜਿਹਨੇ ਮਾੜਾ ਤੱਕਣਾ, ਮਾੜਾ ਕਹਿਣਾ, ਉਹ ਤੁਹਾਡੇ ਚੰਗੇ ਕੰਮਾਂ ਨੂੰ ਵੀ ਮਜ਼ਾਕ ਕਰਕੇ ਲੰਘ ਜਾਊਗਾ। ਇਸ ਲਈ ਭਰੋਸਾ ਪਰਮਾਤਮਾ 'ਤੇ ਰੱਖੋ। ਜੇ ਬਣਾਉਣਾ ਇੱਕ ਪਰਮਾਤਮਾ ਨੂੰ ਬੈਸਟ ਫਰੈਂਡ ਬਣਾਓ ਆਪਣਾ। ਜੇ ਰਿਸ਼ਤਾ ਰੱਖਣਾ ਮਾਂ ਬਾਪ ਭੈਣ ਭਰਾ ਦੁਨਿਆਵੀ ਰਿਸ਼ਤੇ ਵੀ ਰੱਖਦੇ ਆ, ਇੱਕ ਪਰਮਾਤਮਾ ਨਾਲ ਰਿਸ਼ਤਾ ਰੱਖੋ ਜਿਹੜਾ ਨਾ ਕਦੇ ਰੁੱਸੇ ਤੇ ਨਾ ਕਦੇ ਤੁਹਾਡਾ ਉਹ ਟੁੱਟੇ। ਉਸ ਪਾਰ ਬ੍ਰਹਮ ਪਰਮੇਸ਼ਵਰ 'ਤੇ ਭਰੋਸਾ ਰੱਖੋ। ਜ਼ਿੰਦਗੀ ਬਹੁਤੇ ਸਮੇਂ ਵਾਸਤੇ ਇਨਸਾਨ ਇਸ ਧਰਤੀ 'ਤੇ ਨਹੀਂ ਆਉਂਦਾ, ਥੋੜ੍ਹੇ ਸਮੇਂ ਵਾਸਤੇ ਆਉਂਦਾ ਹੈ। ਇਹ ਜ਼ਿੰਦਗੀ ਸਦਾ ਇਨਸਾਨ ਇੱਥੇ ਬੈਠਾ ਨਹੀਂ ਰਹਿਣਾ, ਇੱਕ ਦਿਨ ਜ਼ਿੰਦਗੀ ਤੇ ਆਪਣੀ ਨਿਸ਼ਾਵਰ ਕਰਕੇ ਸੰਸਾਰ ਤੋਂ ਵੀ ਚਲੇ ਜਾਣਾ ਹੈ। ਪਿਆਰੀ ਸਾਧ ਸੰਗਤ ਜੀ, ਥੋੜ੍ਹੇ ਸਮੇਂ ਵਾਸਤੇ ਇਨਸਾਨ ਜ਼ਿੰਦਗੀ 'ਤੇ ਆਉਂਦਾ, ਉਹਨੂੰ ਕਿਉਂ ਨਾ ਇਸ ਜਿਹੜੀ ਜ਼ਿੰਦਗੀ ਨੂੰ ਤਨ ਮਨ ਧਨ ਨੂੰ ਇੱਕ ਸੇਵਾ ਚ ਲਾਈਏ, ਸਿਮਰਨ ਚ ਲਾਈਏ, ਮਹਾਰਾਜ 'ਤੇ ਭਰੋਸਾ ਰੱਖੀਏ। ਸੇਵਾ ਕਰ ਲੈ ਜਿੰਦੜੀਏ ਨੀ, ਚਾਰ ਦਿਨ ਦੀ ਪਰੌਣੀ ਇੱਥੇ ਤੂੰ। ਸੇਵਾ ਕਰ ਲੈ ਜਿੰਦੜੀਏ ਨੀ, ਚਾਰ ਦਿਨ ਦੀ ਪਰੌਣੀ ਇੱਥੇ ਤੂੰ। ਚਾਹ ਪਿਲਾ ਦਿਓ ਯਾਰ। ਸੇਵਾ ਕਰ ਲੈ ਜਿੰਦੜੀਏ ਨੀ, ਚਾਰ ਦਿਨ ਦੀ ਪਰੌਣੀ ਇੱਥੇ ਤੂੰ। ਸੇਵਾ ਕਰ ਲੈ ਜਿੰਦੜੀਏ ਨੀ, ਚਾਰ ਦਿਨ ਦੀ ਪਰੌਣੀ ਇੱਥੇ ਤੂੰ। ਨਾਮ ਜਪ ਲੈ ਜਿੰਦੜੀਏ ਨੀ, ਚਾਰ ਦਿਨ ਦੀ ਪਰੌਣੀ ਇੱਥੇ ਤੂੰ। ਨਾਮ ਜਪ ਲੈ ਜਿੰਦੜੀਏ ਨੀ, ਚਾਰ ਦਿਨ ਦੀ ਪਰੌਣੀ ਇੱਥੇ ਤੂੰ। ਨਾਮ ਜਪ ਲੈ ਜਿੰਦੜੀਏ ਨੀ, ਚਾਰ ਦਿਨ ਦੀ ਪਰੌਣੀ ਇੱਥੇ ਤੂੰ। ਨਾਮ ਜਪ ਲੈ ਜਿੰਦੜੀਏ ਨੀ, ਚਾਰ ਦਿਨ ਦੀ ਪਰੌਣੀ ਇੱਥੇ ਤੂੰ।
ਸ਼ਾਟ ਲੈ ਲਓ, ਇਹ ਸ਼ਾਟ ਲੈ ਲਓ।
ਜਿੰਦੜੀਏ ਨੀ, ਚਾਰ ਦਿਨ ਦੀ ਪਰੌਣੀ ਤੇ ਤੂੰ।
ਸੇਵਾ ਕਰ ਲੈ ਜਿੰਦੜੀਏ ਨੀ, ਇੱਥੇ ਬੈਠ ਸਦਾ ਨੀ ਰਹਿਣਾ। ਸੇਵਾ ਕਰ ਲੈ ਜਿੰਦੜੀਏ ਨੀ, ਇੱਥੇ ਬੈਠ ਸਦਾ ਨਹੀਂ ਰਹਿਣਾ।
ਸੇਵਾ ਕਰ ਲੈ ਜਿੰਦੜੀਏ ਨੀ, ਇੱਥੇ ਬੈਠ ਸਦਾ ਨਹੀਂ ਰਹਿਣਾ। ਕਰ ਲੈ ਜਿੰਦੜੀਏ ਨੀ, ਇੱਥੇ ਬੈਠ ਸਦਾ ਨਹੀਂ ਰਹਿਣਾ।
ਸੇਵਾ ਕਰ ਲੈ ਜਿੰਦੜੀਏ ਨੀ, ਇੱਥੇ ਚਲੋ ਚਲੀ ਦਾ ਮੇਲਾ।
ਇਹ ਫੁੱਲੋ ਭਾਜੀ ਇੱਕ ਮਿੰਟ।
ਸੇਵਾ ਕਰ ਲੈ ਜਿੰਦੜੀਏ ਨੀ, ਇੱਥੇ ਚਲੋ ਚਲੀ ਦਾ ਮੇਲਾ।
ਸੇਵਾ ਕਰ ਲੈ ਜਿੰਦੜੀਏ ਨੀ, ਇੱਥੇ ਚਲੋ ਚਲੀ ਦਾ ਮੇਲਾ।
ਸੇਵਾ ਕਰ ਲੈ ਜਿੰਦੜੀਏ ਤੂੰ, ਇੱਥੇ ਚਲੋ ਚਲੀ ਦਾ ਮੇਲਾ। ਸੇਵਾ ਕਰ ਲੈ ਜਿੰਦੜੀਏ ਤੂੰ, ਇੱਥੇ ਚਲੋ ਚਲੀ ਦਾ ਮੇਲਾ।
ਸੇਵਾ ਕਰ ਲੈ ਜਿੰਦੜੀਏ ਤੂੰ, ਚਲੋ ਚਲੀ ਦਾ ਮੇਲਾ। ਸੇਵਾ ਕਰ ਲੈ ਜਿੰਦੜੀਏ ਤੂੰ, ਚਲੋ ਚਲੀ ਦਾ
ਹਟੀ ਸਾਈਡ।
ਸੇਵਾ ਕਰ ਲੈ ਜਿੰਦੜੀਏ ਨੀ, ਚਾਰ ਦਿਨ ਦੀ ਪਰੌਣੀ ਇੱਥੇ ਤੂੰ। ਸੇਵਾ ਕਰ ਲੈ ਜਿੰਦੜੀਏ ਨੀ, ਚਾਰ ਦਿਨ ਦੀ ਪਰੌਣੀ ਇੱਥੇ ਤੂੰ।
ਸੇਵਾ ਕਰ ਲੈ ਜਿੰਦੜੀਏ ਨੀ, ਚਾਰ ਦਿਨ ਦੀ ਪਰੌਣੀ ਅੱਜ ਤੂੰ। ਸੇਵਾ ਕਰ ਲੈ ਜਿੰਦੜੀਏ ਨੀ, ਚਾਰ ਦਿਨ ਦੀ ਪਰੌਣੀ ਅੱਜ ਤੂੰ।
ਸੇਵਾ ਕਰ ਲੈ ਜਿੰਦੜੀਏ ਨੀ, ਸੇਵਾ ਮੁੱਲ ਨੀ ਬਾਜ਼ਾਰੋਂ ਮਿਲਣੀ। ਸੇਵਾ ਕਰ ਲੈ ਜਿੰਦੜੀਏ ਨੀ, ਸੇਵਾ ਮੁੱਲ ਨੀ ਬਾਜ਼ਾਰੋਂ ਮਿਲਣੀ।
ਸੇਵਾ ਕਰ ਲੈ ਜਿੰਦੜੀਏ ਤੂੰ, ਸੇਵਾ ਕਰ ਲੈ ਜਿੰਦੜੀਏ ਤੂੰ, ਸੇਵਾ ਮੁੱਲ ਨੀ ਬਾਜ਼ਾਰੋਂ ਮਿਲਣੀ।
ਸੇਵਾ ਕਰ ਲੈ ਜਿੰਦੜੀਏ ਤੂੰ, ਸੇਵਾ ਮੁੱਲ ਨੀ ਬਾਜ਼ਾਰੋਂ ਮਿਲਣੀ। ਸੇਵਾ ਕਰ ਲੈ ਜਿੰਦੜੀਏ ਤੂੰ, ਸੇਵਾ ਮੁੱਲ ਨੀ ਬਾਜ਼ਾਰੋਂ ਮਿਲਣੀ।
ਸੇਵਾ ਕਰ ਲੈ ਜਿੰਦੜੀਏ ਤੂੰ, ਸੇਵਾ ਮੁੱਲ ਨੀ ਬਾਜ਼ਾਰੋਂ ਮਿਲਣੀ। ਸੇਵਾ ਕਰ ਲੈ ਜਿੰਦੜੀਏ ਤੂੰ, ਸੇਵਾ ਮੁੱਲ ਨੀ ਬਾਜ਼ਾਰੋਂ ਮਿਲਣੀ।
ਸੇਵਾ ਕਰ ਲੈ ਜਿੰਦੜੀਏ ਤੂੰ, ਚਾਰ ਦਿਨ ਦੀ ਪਰੌਣੀ ਇੱਥੇ ਤੂੰ। ਸੇਵਾ ਕਰ ਲੈ ਜਿੰਦੜੀਏ ਨੀ, ਚਾਰ ਦਿਨ ਦੀ ਪਰੌਣੀ ਇੱਥੇ ਤੂੰ।
ਸੇਵਾ ਕਰ ਲੈ ਜਿੰਦੜੀਏ ਤੂੰ, ਚਾਰ ਦਿਨ ਦੀ ਪਰੌਣੀ ਤੂੰ। ਸੇਵਾ ਕਰ ਲੈ ਜਿੰਦੜੀਏ।